ਡਰ ਵਾਲਾ ਪਹਿਲੂ ਤਾਂ ਦਿੱਲੀ ਦੇ ਕੋਚਿੰਗ ਸੈਂਟਰ ਨੇ ਵੀ ਪੈਦਾ ਕੀਤਾ ਹੈ। ਦਿੱਲੀ ਦਾ ਕੋਚਿੰਗ ਸੈਂਟਰ IAS ਦੀ ਟ੍ਰੇਨਿੰਗ ਕਰਾ ਰਿਹਾ ਬੱਚਿਆਂ ਨੂੰ, ਬੇਸਮੈਂਟ ਦੇ ਵਿੱਚ ਲਾਇਬ੍ਰੇਰੀ ਬਣਾਉਣ ਦਾ, ਜਿਹੜਾ ਕਿ ਸਟੋਰ ਸੀਗਾ, ਉਹ ਸਟੋਰ ਨੂੰ ਲਾਇਬ੍ਰੇਰੀ 'ਚ ਤਬਦੀਲ ਕਰਦਾ 8 ਫੁੱਟ ਥੱਲੇ ਜਾ ਕੇ। ਮੀਂਹ ਪੈਂਦਾ, ਪਾਣੀ ਭਰ ਜਾਂਦਾ। 18 ਬੱਚੇ ਉਸ ਲਾਇਬ੍ਰੇਰੀ 'ਚ ਬੈਠੇ ਪੜ੍ਹ ਰਹੇ ਸੀ। ਦਰਵਾਜ਼ਾ ਨਹੀਂ ਖੁੱਲ੍ਹਦਾ, ਪਾਣੀ ਭਰਦਾ ਜਾਂਦਾ ਹੈ। 10-10, 8 ਫੁੱਟ ਥੱਲੇ ਹੈ ਬੇਸਮੈਂਟ ਤੇ 12 ਫੁੱਟ ਤੱਕ ਪਾਣੀ ਆ ਗਿਆ, ਤੇ ਫਿਰ ਸਥਿਤੀ ਕੀ ਹੋਏਗੀ? ਬੱਚੇ ਅੰਦਰੋਂ ਕਹਿੰਦੇ ਕਾਲ ਵੀ ਆਏ, ਪੁਲਿਸ ਤੰਤਰ, ਪ੍ਰਸ਼ਾਸਨ ਤੰਤਰ ਕੋਈ ਨਹੀਂ ਬੋੜਿਆ, ਬੱਚਿਆਂ ਨੂੰ ਕੱਢ ਨਹੀਂ ਸਕੇ। ਤੇ ਨਤੀਜਾ ਉਹਨਾਂ 18 ਬੱਚਿਆਂ ਚੋਂ ਤਿੰਨ ਦੀ ਜਾਨ ਚਲੀ ਗਈ, ਦੋ ਕੁੜੀਆਂ ਤੇ ਇੱਕ ਮੁੰਡਾ। ਇਹ 25-25 ਸਾਲ ਦੇ ਜਵਾਕ, ਇੱਕ ਤੇਲੰਗਾਨਾ ਦੀ, ਇੱਕ ਯੂਪੀ ਦੀ ਤੇ ਇੱਕ ਕੇਰਲਾ ਦਾ ਨੌਜਵਾਨ। ਤਿੰਨੇ ਬੱਚੇ IAS ਦੀ ਟ੍ਰੇਨਿੰਗ ਕਰ ਰਹੇ ਸੀ। ਹੁਣ ਕਹਿੰਦੇ ਜੀ ਕੋਚਿੰਗ ਸੈਂਟਰ ਦਾ ਮਾਲਕ ਵੀ ਫੜ ਲਿਆ। ਬਾਹਰ ਭਰੇ ਹੋਏ ਪਾਣੀ ਚੋਂ ਸੜਕ ਤੋਂ ਇੱਕ ਤੇਜ਼ ਥਾਰ ਲੰਘੀ ਸੀ, ਉਹਦੇ ਕਰਕੇ ਕਹਿੰਦੇ ਪਾਣੀ ਦਾ ਵਹਾਅ ਤੇਜ਼ ਹੋਇਆ, ਇਸ ਲਈ ਭਰਿਆ, ਉਹ ਥਾਰ ਵਾਲਾ ਵੀ ਫੜ ਲਿਆ। ਇਹਦੇ ਨਾਲ ਮਸਲਾ ਹੱਲ ਹੋ ਗਿਆ? ਪਹਿਲੂ ਇਹ ਹੈ ਕਿ ਕੀ ਉਹ ਬੇਸਮੈਂਟ ਬਣੀ ਕਿਵੇਂ, ਕਿਉਂ ਬਣੀ, ਤੇ ਇਹ ਤੋਂ ਬਾਅਦ ਕਿੰਨੇ ਕੁ ਕੋਚਿੰਗ ਸੈਂਟਰਾਂ ਤੁਸੀਂ ਪੈਰਵੀ ਕਰੋਗੇ, ਕਿੰਨੇ ਕੁ ਅਦਾਰਿਆਂ 'ਚ ਜਾ ਕੇ ਨਿਯਮਾਂ ਦੀ ਚੈਕਿੰਗ ਕਰੋਗੇ? ਜਦੋਂ ਪਾਸ ਹੁੰਦੇ ਆ, ਉਹ ਤੋਂ ਬਾਅਦ ਵਿਭਾਗ ਕਿਉਂ ਉੱਥੇ ਪਹਿਰੇਦਾਰੀ ਨਹੀਂ ਕਰ ਪਾਉਂਦਾ? ਕਿਹਨਾਂ ਕਿਹਨਾਂ ਨੂੰ ਮਹੀਨਾ ਜਾਂਦਾ, ਕਿਹੜੇ ਕਿਹੜੇ ਮਹੀਨਾ ਲੈਂਦੇ ਨੇ ਜਿਹੜੇ ਪੁੱਛਦੇ ਹੀ ਨਹੀਂਗੇ? ਚੰਡੀਗੜ੍ਹ ਦੇ ਕੋਚਿੰਗ ਸੈਂਟਰਾਂ ਦੇ ਵਿੱਚ ਭੀੜੀਆਂ ਪੌੜੀਆਂ 'ਚੋਂ ਚੜ੍ਹ ਕੇ ਉੱਪਰ ਇੱਕ ਇੱਕ ਕਮਰੇ 'ਚ 40-40 ਬੱਚੇ ਠੂਸੇ ਨੇ 10 ਬਾਏ 10 ਦੇ ਵਿੱਚ, ਤੇ 6-6 ਮੰਜ਼ਲਾਂ, 7-7 ਮੰਜ਼ਲਾਂ ਚੱਲ ਰਿਹਾ ਕੰਮ ਬੇਸਮੈਂਟ ਤੋਂ ਲੈ ਕੇ ਉੱਪਰ ਤੱਕ। ਕੋਈ ਪੁੱਛਣ ਵਾਲਾ ਨਹੀਂ, ਕਿਉਂਕਿ ਉਸੇ ਭੀੜੀ ਪੌੜੀਆਂ 'ਚ ਮੀਟਰ ਲੱਗੇ ਨੇ, ਉੱਥੇ ਹੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਪਹਿਲਾਂ ਵੀ, ਤਾਂ ਵੀ ਕੋਈ ਪੁੱਛਣ ਵਾਲਾ ਨਹੀਂ। ਤੇ ਹੁਣ ਆ ਕਹਿੰਦੇ ਜੀ ਉਸ ਬੇਸਮੈਂਟ ਦੇ ਵਿੱਚ ਪਹਿਲਾਂ ਨਾਰਮਲ ਦਰਵਾਜ਼ਾ ਹੁੰਦਾ ਸੀ। ਜੇ ਨਾਰਮਲ ਦਰਵਾਜ਼ਾ ਹੁੰਦਾ ਆਪਣੇ ਜਿਵੇਂ ਕੁੰਡੀ 'ਚ ਟਿਕਣੀ ਵਾਲੇ ਹੁੰਦੇ ਨੇ, ਤਾਂ ਬੱਚੇ ਖੋਲ੍ਹ ਕੇ ਬਾਹਰ ਵੀ ਨਿਕਲ ਆਉਂਦੇ, ਪਾਣੀ ਭਰਨ ਦੇ ਨਾਲ ਹੀ ਬਾਹਰ ਆ ਜਾਂਦੇ। ਪਰ ਜਿੱਦਾਂ ਹੀ ਪਾਣੀ ਭਰਨਾ ਸ਼ੁਰੂ ਹੋਇਆ, ਮੀਂਹ ਪੈਣਾ ਸ਼ੁਰੂ ਹੋਇਆ, ਬਿਜਲੀ ਚਲੀ ਗਈ। ਔਰ ਚੰਦ ਦਿਨ ਪਹਿਲਾਂ ਉੱਥੇ ਕਹਿੰਦੇ ਜੀ ਉਹ ਦੂਸਰਾ ਜਿਹੜਾ ਦਰਵਾਜ਼ਾ ਹੁੰਦਾ ਅੱਜ ਕੱਲ੍ਹ ਹੈ ਨਾ, ਬਾਇਓਮੈਟ੍ਰਿਕ ਜਿਹੇ ਵਾਲਾ, ਉਹ ਦਰਵਾਜ਼ੇ ਲੱਗੇ ਸੀ ਤੇ ਉਹਦਾ ਸਿਸਟਮ ਠੱਪ ਹੋ ਗਿਆ, ਚਾਹੇ ਉਹ ਪਾਣੀ ਨਾਲ ਠੱਪ ਹੋਇਆ, ਚਾਹੇ ਬਿਜਲੀ ਜਾਣ ਨਾਲ ਠੱਪ ਹੋਇਆ, ਨਤੀਜਾ ਬੱਚੇ ਬਾਹਰ ਨਹੀਂ ਆ ਸਕੇ। ਉਹ ਦਰਵਾਜ਼ਾ ਖੁੱਲ੍ਹਿਆ ਹੀ ਨਹੀਂ, ਪਰ ਉਹਨੂੰ ਹਿਲਾ ਕੇ ਪਾਣੀ ਅੰਦਰ ਵੜ ਗਿਆ। ਸੋ ਇਹਦੇ ਲਈ ਹੁਣ ਜ਼ਿੰਮੇਵਾਰ ਕੌਣ ਹੈ? ਇਹੋ ਜਿਹੇ ਕੋਚਿੰਗ ਸੈਂਟਰਾਂ ਦੇ ਵਿੱਚ ਜੋ ਕੁਝ ਚੱਲਦਾ ਹੈ, ਇਹ ਦੁਕਾਨਦਾਰਾਂ ਖੋਲ੍ਹਣ ਦੀ ਮਨਜ਼ੂਰੀ, ਫਿਰ ਉਹਦੇ ਵਿੱਚ ਨਿਯਮਾਂ ਦੀ ਪਾਲਣ ਨਹੀਂ, ਬੱਚਿਆਂ ਦੀ ਸੁਰੱਖਿਆ ਨਹੀਂ, ਉਹਦੇ ਲਈ ਫਿਰ ਸਿਸਟਮ, ਪ੍ਰਸ਼ਾਸਨ, ਸਰਕਾਰਾਂ ਜ਼ਿੰਮੇਵਾਰੀ ਚੁੱਕਣਗੀਆਂ? ਸੰਸਦ 'ਚ ਰੌਲਾ ਪਿਆ, ਰੌਲਾ ਪੈ ਕੇ ਹਟ ਜਾਣਾ, ਪਰ ਇਹ ਸਵਾਲ ਵੱਡਾ ਖੜ੍ਹਾ ਹੋ ਗਿਆ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।